ਤੇ ਆਰਡਰ ਕੁਆਲਿਟੀ ਬਹੁਤ ਸੋਹਣੀ ਬਣੀ ਹੋਈ ਆ ਤੇ ਕੱਲਾ ਕੱਲਾ ਥਾਣਾ ਪੂਰੀ ਸਪੇਸ ਤੇ ਚਵਾਈ ਵਾਲੀ ਆ। ਚੰਗ ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਜੀ ਇਹ ਚੌਦਾਂ ਹੀ ਪਾ ਸਕਦੀ ਹੈ, ਸੇਵਾ ਨਾਲ ਪੰਦਰਾਂ ਹੀ ਪਾ ਸਕਦੀ ਹੈ।
ਇੱਕ ਚਾਲੀ ਮਾਨਤਾਨ ਹੋ ਜੂ।
ਅਸੀਂ ਤੇਰਾਂ ਮਾਨਤਾਨ ਹੋ ਜੂਗਾ ਜੀ।
ਠੀਕ ਆ, ਰੇਟ ਇੱਕ ਚਾਲੀ ਆ, ਮਾਨਤਾਨ ਹੋ ਜੂਗਾ ਮਿੱਤਰੋ। ਸ਼ੁੱਕਰਵਾਰ ਨੂੰ ਮਾਨਸਾ ਮੰਡੀ ਤੇ ਖੜੇ ਆ ਮਿੱਤਰੋ, ਕਾਫੀ ਟਾਈਮ ਬਾਅਦ ਵੀਡੀਓ ਲੈ ਕੇ ਆਏ ਆ। ਤੇ ਜਿਹੜੇ ਭਰਾਵਾਂ ਨੂੰ ਕੋਈ ਦੁਧਾਰੂ ਪਸ਼ੂ ਚਾਹੀਦੇ ਆ ਘੱਟ ਰੇਟ ਵਾਲੇ, ਤਾਂ ਮਾਨਸਾ ਮੰਡੀ ਤੋਂ ਪਹੁੰਚ ਕੇ ਖਰੀਦ ਸਕਦੇ ਹੋ। ਤਾਂ ਇੱਥੇ ਜਾਇਜ਼ ਰੇਟ ਦਾ ਜਿਹੜਾ ਤੁਹਾਨੂੰ ਪਸ਼ੂ ਤੁਹਾਨੂੰ ਮਿਲ ਜੂਗਾ। ਤੇ ਬਾਕੀ ਤੁਹਾਨੂੰ ਮੰਡੀ ਤੇ ਜ਼ਰੂਰ ਆਉਣਾ ਪੈਣਾ ਮਿੱਤਰੋ, ਜਿਹੜੀ ਹਾਲਾਂਕਿ ਸ਼ੁੱਕਰਵਾਰ ਨੂੰ ਲੱਗਦੀ ਆ। ਤੇ ਬਾਹਲਾ ਸਮਾਂ ਨਾ ਲਈਏ, ਆਓ ਫਿਰ ਮਾਰਦੇ ਆ ਦੋਸਤੋ ਮੰਡੀ ਵਿੱਚ ਗੇੜਾ। ਲੈ ਵੀ ਮਿੱਤਰੋ, ਆਪਾਂ ਅੱਜ ਮਾਨਸਾ ਮੰਡੀ ਤੇ ਪਹੁੰਚੇ ਹੋਏ ਆ, ਜਿਹੜੀ ਹਾਲਾਂਕਿ ਸ਼ੁੱਕਰਵਾਰ ਨੂੰ ਲੱਗਦੀ ਆ। ਇਹ ਮੰਡੀ ਹਰ ਸ਼ੁੱਕਰਵਾਰ ਨੂੰ ਲੱਗਦੀ ਆ, ਹਫਤੇ ਦੀ ਹਫਤੇ। ਤੇ ਇੱਥੇ ਜਿਹੜੇ ਬਹੁਤ ਚੰਗੇ ਪਸ਼ੂ ਮਿਲ ਜਾਂਦੇ ਆ ਘੱਟ ਰੇਟਾਂ ਦੇ, ਕਿਉਂਕਿ ਪਸ਼ੂ ਇੱਥੇ ਹਰ ਪ੍ਰਕਾਰ ਦਾ ਆਉਂਦਾ, ਘੱਟ ਰੇਟਾਂ ਵਾਲਾ ਵੀ, ਵੱਧ ਰੇਟਾਂ ਵਾਲਾ ਵੀ। ਤੇ ਬਾਈ ਇੱਕ ਪਾਸਾ ਚੰਗੀਆਂ ਮੱਝਾਂ ਲਈ ਖੜਾ, ਤੋਰ ਕੇ ਦਿਖਾਉਣੇ ਆ ਤੇ ਫਿਰ ਆਪਾਂ ਗੱਲਬਾਤ ਕਰਾਂਗੇ। ਲੈ ਬਾਈ ਤੋਰੀ ਇੱਕ ਵਾਰੀ, ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ। ਨੀਲੀ ਰਾਵੀ ਮੱਝ ਆ ਗਈ ਤੇ ਚੰਗੀ ਤਾਜੀ ਸੂਈ ਆ, ਮਗਰ ਨੀਲੀ ਰਾਵੀ ਦਾ ਜਿਹੜਾ ਬੱਚਾ ਗਾ। ਤੇ ਆਰਡਰ ਕੁਆਲਿਟੀ ਬਹੁਤ ਸੋਹਣੀ ਬਣੀ ਹੋਈ ਆ ਤੇ ਕੱਲਾ ਕੱਲਾ ਥਾਣਾ ਪੂਰੀ ਸਪੇਸ ਤੇ ਚੰਗੇ ਦੁੱਧ ਵਾਲੀ ਮੱਝ ਆ ਗਈ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਸਾਰੀ ਤੇ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ ਕੀ ਗੱਲਬਾਤ ਆ, ਕਿੰਨਾ ਦੁੱਧ ਆ, ਕੀ ਰੇਟ ਕਰਦਾ। ਮਾਨਸਾ ਮੰਡੀ ਤੇ ਖੜੇ ਆ ਮਿੱਤਰੋ, ਜਿਹੜੀ ਸ਼ੁੱਕਰਵਾਰ ਨੂੰ ਲੱਗਦੀ ਆ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਜਿਹੜੀ ਆਪਾਂ ਝੋਟੀ ਆ ਮੰਨ ਲਾ, ਕਿੰਨਵੇਂ ਸੂਈ ਆ?
ਤੀਜਾ ਸੂਆ ਜੀ।
ਤੀਜਾ ਸੂਆ, ਨੀਲੀ ਰਾਵੀ ਹਨਾ?
ਹਾਂਜੀ ਹਾਂਜੀ।
ਠੀਕ ਆ। ਤੇ ਕਾਹ ਦਿਨਾਂ ਸੂਈ ਆ ਬਾਈ ਅੱਜ?
ਸੂਈ ਨੂੰ ਅੱਜ ਦਸ ਦਸਵਾਂ ਦਿਨ ਹੈ ਜੀ ਅੱਜ।
ਠੀਕ ਆ ਮਿੱਤਰੋ, ਦਸ ਦਿਨਾਂ ਸੂਈ ਆ। ਤੇ ਦੁੱਧ ਕਿੰਨਾ ਬਾਈ ਹੁਣ ਇਸ ਟਾਈਮ?
ਦੁੱਧ ਤੇਰਾਂ ਕਿਲੋ ਜੀ।
ਤੇਰਾਂ ਕਿਲੋ ਦੁੱਧ ਬਾਈ ਕਹਿੰਦਾ ਹਾਜ਼ਰ ਆ।
ਹਾਂਜੀ।
ਤੇ ਥਣਾ ਥੁਣਾ ਸਪੇਸ ਆ ਜਿਹੜਾ ਬਹੁਤ ਸੋਹਣਾ ਤੇ ਚੰਗੇ ਦੁੱਧ ਚਵਾਈ ਵਾਲੀ ਆ। ਤੇ ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਜੀ ਇਹ ਚੌਦਾਂ ਹੀ ਪਾ ਸਕਦੀ ਹੈ, ਸੇਵਾ ਨਾਲ ਪੰਦਰਾਂ ਹੀ ਪਾ ਸਕਦੀ ਹੈ।
ਠੀਕ ਆ, ਤੇਰਾਂ ਚੋਣੇ ਆ।
ਅਸੀਂ ਤੇਰਾਂ ਚੋਨੇ ਆ ਜੀ। ਹਾਂਜੀ
ਠੀਕ ਆ, ਬਾਈ ਕਹਿੰਦਾ ਬਾਕੀ ਸੇਵਾ ਤੇ ਡਿਪੈਂਡ ਆ।
ਹਾਂਜੀ।
ਠੀਕ ਆ, ਪੰਦਰਾਂ ਵੀ ਦੇ ਸਕਦੀ, ਚੌਦਾਂ ਵੀ ਦੇ ਸਕਦੀ ਆ, ਤੇਰਾਂ ਬਾਈ ਕਹਿੰਦਾ ਚੋਣੇ ਆ। ਤੇ ਬਾਈ ਰੇਟ ਦੀ ਗੱਲ ਲੈਂਦੇ, ਰੇਟ ਕੀ ਕਰਦਾ?
ਰੇਟ ਜੀ ਮੁੱਲ ਦਾ ਇੱਕ ਚਾਲੀ ਕਰਦੇ ਜੀ ਇਹਦਾ।
ਠੀਕ ਆ, ਇੱਕ ਚਾਲੀ ਮਾਨਤਾਨ ਹੋ ਜੂ।
ਹਾਂਜੀ। ਮਾਨਤਾਨ ਹੋ ਜੂਗਾ ਜੀ।
ਠੀਕ ਆ, ਰੇਟ ਇੱਕ ਚਾਲੀ ਆ, ਮਾਨਤਾਨ ਹੋ ਜੂਗਾ ਮਿੱਤਰੋ।
ਹਾਂਜੀ।
ਜੇ ਕਿ ਸਮਝ ਲੱਗਦੀ ਹੈ ਤਾਂ ਮੰਡੀ ਤੇ ਆ ਕੇ ਮਿਲ ਸਕਦਾ, ਸੰਪਰਕ ਕਰ ਸਕਦਾ। ਤੇ ਵਧੀਆ ਝੋਟੀ ਦੁੱਧ ਵਾਲੇ ਪਸ਼ੂ ਇੱਥੋਂ ਮਿਲ ਜਾਂਦੇ ਆ। ਤੇ ਆ ਜਾ ਬਾਈ ਦੋ ਨੰਬਰ ਤੇ, ਉਹਨੂੰ ਤੋਰੀ ਮਾੜਾ ਆ। ਦੋ ਨੰਬਰ ਤੇ ਝੋਟੀ ਤੋਰ ਕੇ ਦਿਖਾਉਣ ਲੱਗਿਆ। ਥੋੜਾ ਜਿਹਾ ਇੱਕ ਕਈ ਵਾਰ ਭਰਾ ਕਹਿੰਦੇ ਆ ਵੀ ਇੱਥੇ ਨੰਬਰ ਥੋੜਾ ਬੰਦ ਕਰਿਆ ਹੋਇਆ ਮੰਡੀ ਤੇ ਬੋਲਣਾ, ਤੇ ਮੰਡੀ ਤੇ ਆ ਕੇ ਪਸ਼ੂ ਖਰੀਦ ਸਕਦਾ। ਤੇ ਬਾਕੀ ਜੇ ਕਿਸੇ ਭਰਾ ਨੇ ਐਡ ਕਰਾਉਣੀ ਹੁੰਦੀ ਆ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਦੂਜੇ ਨੰਬਰ ਤੇ ਜਿਹੜੀ ਝੋਟੀ ਤੁਰਦੀ ਤੁਸੀਂ ਚੈੱਕ ਕਰ ਲਓ, ਇਹ ਵੀ ਥਣਾ ਥੁਣਾ ਸਪੇਸ ਜਿਹੜਾ ਬਹੁਤ ਸੋਹਣਾ, ਨਿਖਣਵਾ ਥਣ ਲੱਗਿਆ ਤੇ ਪੂਰਾ ਟਾਈਟ ਲੇਵੇ ਦੀ ਆ, ਪੱਟਾਂ ਦੇ ਵਿੱਚ ਜਿਹੜਾ ਫਸਮਾ ਜਾਂਦਾ, ਚੰਗੇ ਦੁੱਧ ਵਾਲੀ ਆ, ਦੁਧਾਰੂ ਝੋਟੀ ਆ। ਤੇ ਬਾਕੀ ਇਹਦਾ ਬਾਈ ਤੋਂ ਰੇਟ ਪਤਾ ਕਰਕੇ ਨੇ ਕੀ ਗੱਲਬਾਤ ਆ, ਕੀ ਰੇਟ ਕਰਦਾ। ਤੇ ਇਹ ਵੀ ਜਿਹੜੀ ਤਾਜ਼ੀ ਸੂਈ ਹੋਈ ਆ, ਇੱਕ ਵਾਰੀ ਬੱਚਾ ਵੀ ਤੁਹਾਨੂੰ ਆਪਾਂ ਦਿਖਾਉਣੇ ਆ, ਬੈਠਾ ਮੂਹਰੇ ਬੈਠਾਗਾ ਤੇ ਥੋੜਾ ਠੰਡ ਦਾ ਕਰਕੇ ਬਾਈ ਨੇ ਝੁੱਲ ਜੇ ਪਾ ਛੱਡੇ ਨੇ। ਤੇ ਬਾਕੀ ਬਾਈ ਇਹਦੀ ਗੱਲ ਆ ਜਾਂਦੀ ਹੈ, ਕਿੰਨੇ ਸੂਏ ਆ?
ਇਹ ਤੀਜਾ ਸੂਆ ਜੀ ਇਹ ਵੀ।
ਤੀਜਾ ਸੂਆ।
ਹਾਂਜੀ।
ਠੀਕ ਆ, ਤੇ ਕਾਹ ਦਿਨ ਹੋ ਗਿਆ ਅੱਜ?
ਇਹਨੂੰ ਵੀ ਅੱਜ ਮੈਨੂੰ ਲੱਗਦਾ ਨੌਵਾਂ ਦਿਨ ਆਈ ਸੂਈ ਨੂੰ।
ਨੌ ਦਿਨਾਂ ਦੀ ਸੂਈ ਹੋਈ ਆ, ਤੀਜਾ ਸੂਆ।
ਹਾਂਜੀ।
ਤੇ ਦੁੱਧ ਬਾਈ ਇਸ ਟਾਈਮ
ਦੁੱਧ ਇਹ ਥੱਲੇ ਚੌਦਾਂ ਕਿਲੋ ਕੰਡੇ ਵਾਲਾ ਜੀ, ਜਮਾ ਜਮਾ ਹਾਜ਼ਰ ਜੀ।
ਪੂਰਾ
ਚਾਰ ਡੰਗ ਚੋ ਕੇ ਲਿਜਾਵੇ ਜੀ ਘਰੋਂ ਚਾਹੇ।
ਚੌਦਾਂ ਕਿਲੋ ਦੁੱਧ ਬਾਈ ਕਹਿੰਦਾ ਕੰਡੇ ਵਾਲਾ, ਤਸੱਲੀ ਕਰਕੇ ਲੈ ਜੇ, ਕੰਡਾ ਨਾਲ ਚੱਕ ਲਿਆਵੇ ਹਨਾ, ਕੰਡਾ ਨਾਲ ਚੱਕ ਲਿਆਵੇ, ਤਸੱਲੀ ਕਰ ਲੇ ਤੇ ਕੋਈ ਚੱਕਰ ਨਹੀਂ।
ਹਾਂਜੀ। ਕੰਡਾ ਨਾਲ ਚੱਕ ਲਿਆ ਜੀ ਅਗਲਾ।
ਤੇ ਕਿੰਨੀ ਕੁ ਦੁੱਧ ਦੀ ਕੁਆਂਟੀਟੀ ਰਹੂ ਬਾਈ?
ਇਹ ਸੋਲਾਂ ਸਤਾਰਾਂ ਸਤਾਰਾਂ ਕਿਲੋ, ਜੇ ਚੰਗੀ ਸੇਵਾ ਕਰਾਂਗੇ ਸਤਾਰਾਂ ਕਿਲੋ ਦੁੱਧ ਪਾ ਦੂਗਾ ਝੋਟੀ।
ਠੀਕ ਆ, ਵੀ ਸਤਾਰਾਂ ਕਿਲੋ ਦੀ ਆਪਾਂ ਉੱਠ ਤੇ ਭੇਜ ਦਿਆਂਗੇ, ਪਰ ਸੇਵਾ ਪੂਰੀ ਕਰਨੀ ਪਊ ਹਨਾ।
ਹਾਂਜੀ। ਸਾਡੇ ਕੋਲੇ ਚੌਦਾਂ ਮਿਣ ਕੇ ਲੈ ਜੀ, ਚਾਰ ਡੰਗ ਚੋ ਕੇ।
ਠੀਕ ਆ, ਬਾਈ ਕਹਿੰਦਾ ਸਾਡੇ ਕੋਲੇ ਕਹਿੰਦਾ ਚੌਦਾਂ ਮਿਣ ਕੇ ਲੈ ਜੇ, ਸੋਲਾਂ ਸਤਾਰਾਂ ਕਿਲੋ ਵਾਲੀ ਝੋਟੀ ਆ।
ਹਾਂਜੀ।
ਤੇ ਬਾਕੀ ਮਿੱਤਰੋ ਹਵਾਨਾ ਜਿਹੜਾ ਦਸ ਦਾ ਟਾਇਟ ਲੇਵਾ ਪੂਰਾ ਜਮਾ ਫਸਮਾ, ਤੇ ਤਸੱਲੀ ਤੁਸੀਂ ਕਰਨੀ ਆ। ਤੇ ਇਹਦਾ ਬਾਈ ਕੀ ਰੇਟ ਕਰਤਾ?
ਇਹਦਾ ਇੱਕ ਚਾਲੀ ਹੈ ਜੀ ਮੁੱਲ ਇਹਦਾ ਵੀ।
ਇੱਕ ਲੱਖ ਤੇ ਚਾਲੀ ਹਜ਼ਾਰ।
ਹਾਂਜੀ।
ਮਾਨਤਾਨ ਹੋ ਜਾਊਗਾ?
ਮਾਨਤਾਨ ਹੋ ਜੂਗਾ ਜੀ।
ਮਾਨਤਾਨ ਮਿੱਤਰੋ ਹੋ ਜਾਊਗਾ, ਇੱਕ ਲੱਖ ਤੇ ਚਾਲੀ ਹਜ਼ਾਰ ਰੇਟ ਆ। ਤੇ ਬਾਕੀ ਜੇ ਕੋਈ ਜੋੜਾ ਲੈਂਦਾ ਬਾਈ?
ਜੋੜਾ ਢਾਈ ਦਾ ਦੇ ਦਾਂਗੇ ਜੀ।
ਠੀਕ ਆ, ਜੋੜਾ ਬਾਈ ਕਹਿੰਦਾ ਢਾਈ ਲੱਖ ਦਾ ਦੇ ਦਾਂਗੇ। ਜੇ ਕਈ ਵਾਰ ਕਿਸੇ ਭਰਾ ਦੇ ਫਿੱਟ ਆਉਂਦਾ ਤਾਂ ਇੱਥੇ ਆ ਕੇ ਮੰਨ ਲਓ ਸੰਪਰਕ ਕਰ ਸਕਦਾ। ਤੇ ਵਧੀਆ ਕੁਆਲਿਟੀ ਵਾਲੀਆਂ ਮੰਨ ਲਓ ਝੋਟੀਆਂ ਨੇ, ਚੰਗੇ ਦੁੱਧ ਵਾਲੀਆਂ। ਨਾਮ ਕੀ ਦੱਸਿਆ ਬਾਈ ਆਪਣਾ?
ਨਾਮ ਬਲਜਿੰਦਰ ਸਿੰਘ ਹੈ ਜੀ।
ਠੀਕ ਹੈ ਬਾਈ ਬਲਜਿੰਦਰ ਨਾਲ ਤੁਸੀਂ ਇੱਥੇ ਸੰਪਰਕ ਕਰ ਲਿਓ ਮਿੱਤਰੋ।
राम राम मेरी सारी बाणा ने, काकी ताइया ने। जे थारी भैंस सातवें महीने में क्या बन लाग गई हो तो जो तुम ईब खवाओगे वो ही ब्यात पे दिखेगा। और दिखेगा क्यों कर, जब उसकी लेवटी सुथरी और बढ़िया तैयार हो जाएगी, जब ठोक कर बाल्टी दूध की काटोगी तो उस खातर बाट के देखने लाग रही हो। तावड़ी ही जाओ ना तो बालका के बाबू ने भेज दो मेडिकल स्टोर पे, उड़ते लेकर आओ राइट एच। राइट एच ने दस दस एम एल तड़के सांझ रोटी हम चौपड़ के न दो, इससे थारी भैंस की लेवटी भी बढ़िया तैयार होगी और झोटी भी सुथरी दिखेगी। या पहले एक लीटर की पैकिंग में आया करती, अब दो की में भी आ गई है। और बेबे और भी घनी जानकारी चाहिए इसे ना तो इस नंबर पर फोन कर लियो, सात आठ नौ दो जीरो बयालीस हजार।
हर पशुपालक की पसंद राइट एच।
ਬਾਈ ਕਾਲਾ ਮਿਲਿਆ ਸੀ ਆਪਾਂ ਨੂੰ, ਕਾਲੀ ਨਾ ਬਾਈ ਨਾ ਕਾਲਾ ਮਿਲਿਆ ਬਾਈ ਆਪਾਂ ਨੂੰ ਪਿੰਡ ਮੈਂ ਭੁੱਲ ਗਿਆ, ਨਾਗਪੁਰ ਤੋਂ।
ਹਾਂਜੀ, ਕਾਲਾ ਜੀ, ਕਾਲਾ। ਨਾਗਪੁਰ।
ਤੇ ਬਾਕੀ ਨਾ ਬਾਈ ਦੇ ਝੋਟੀਆਂ ਤੋਰ ਕੇ ਦਿਖਾਉਣੇ ਆ ਦੋ, ਤੇ ਚੰਗੀਆਂ ਝੋਟੀਆਂ। ਲੈ ਕਾਲੇ ਤੋਰ ਪਹਿਲਾਂ ਇੱਕ ਨੰਬਰ ਵਾਲੀ ਕਾਲੀ ਝੋਟੀ ਮੋਹਰਾ ਦੀ ਤੋਰ ਕੇ ਦਿਖਾਉਣੇ। ਇੱਕ ਬਾਈ ਕੋਲੇ ਬੂਰੀ ਆ, ਤੇ ਬਾਕੀ ਫਿਰ ਆਪਾਂ ਬਾਈ ਨਾਲ ਸਾਰੀ ਗੱਲਬਾਤ ਵੀ ਕਰਾਂਗੇ। ਤੇ ਝੋਟੀ ਚੰਗੀ ਤੇ ਪੂਰੀ ਜੈਡ ਬਲੈਕ ਆ ਮਿੱਤਰੋ, ਤੇ ਟਾਇਟ ਲੇਵੇ ਦੀ ਆ, ਤਾਜੀ ਸੂਈ ਹੋਈ ਆ। ਤੇ ਬਾਕੀ ਕਾਲੇ ਤੋਂ ਜਾਣਕਾਰੀ ਜਿਹੜੀ ਲੈ ਕੇ ਦਿੰਨੇ ਆ। ਤੇ ਸਾਹਮਣੇ ਤੁਸੀਂ ਬੱਚਾ ਵੀ ਇੱਕ ਵਾਰੀ ਦੇਖ ਲਓ ਬੈਠਾ, ਤੇ ਤਾਜੀ ਸੂਈ ਹੋਈ ਆ, ਥਣਾ ਸਪੇਸ ਬਹੁਤ ਸੋਹਣਾ ਝੋਟੀ ਦਾ, ਟਾਇਟ ਲੇਵਾ। ਤੇ ਬਾਕੀ ਕਾਲੇ ਨਾਲ ਕਰਦੇ ਆ ਗੱਲ, ਕਿੰਮੇ ਸੂਏ ਆ। ਕਾਲੇ ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਆ, ਤੇ ਕਾਲੇ ਜੇ ਆਪਾਂ ਝੋਟੀ ਦੀ ਗੱਲ ਕਰ ਲਈ ਬਾਈ, ਕਿੰਮੇ ਸੂਏ ਆ?
ਪਹਿਲੇ ਸੂਏ ਸੂਈ ਹੈ ਵੀਰੇ।
ਪਹਿਲੇ ਸੂਏ।
ਹਾਂਜੀ।
ਠੀਕ ਆ, ਕੈ ਦਿਨ ਹੋ ਗਏ ਅੱਜ?
ਅੱਜ ਇਹਨੂੰ ਅੱਠ ਦਿਨ ਹੋ ਗਏ ਬਾਈ ਜੀ।
ਅੱਠ ਦਿਨ ਸੂਈ ਆ ਮਿੱਤਰੋ। ਤੇ ਦੁੱਧ ਇਸ ਟਾਈਮ ਕਾਲੇ ਪੂਰਾ।
ਮੌਕੇ ਦਾ ਦਸ ਲੀਟਰ ਹੈ ਜਮਾ ਤਿਆਰ ਬਿਲਕੁਲ ਜੀ।
ਦਸ ਲੀਟਰ ਦੁੱਧ ਤਿਆਰ ਮਿਲੂਗਾ, ਅੱਠ ਦਿਨਾਂ ਦੀ ਸੂਈ ਥੱਲੇ। ਮਗਰ ਬਈ ਬੱਚਾ?
ਮਗਰ ਕੱਟਾ ਜੀ।
ਮਗਰ ਕੱਟਾ ਤੇ ਤਾਜੀ ਸੂਈ ਹੋਈ ਹੈ ਨਾ?
ਤਾਜੀ ਬਿਲਕੁਲ ਜੀ, ਅੱਠ ਰੇਟ ਇੱਕ ਵੀਹ ਹੈ ਜੀ ਇਹਦਾ।
ਠੀਕ ਆ। ਤੇ ਕਾਲੇ ਰੇਟ ਦੀ ਗੱਲ ਹੈ ਬਈ? ਰੇਟ ਇੱਕ ਲੱਖ ਤੇ ਵੀਹ ਹਜ਼ਾਰ ਆ, ਮਾਨਤਾਨ ਹੋ ਜੂ ਹਨਾ?
ਬਿਲਕੁਲ ਜੀ, ਹੋ ਜੂਗਾ ਮਾਨਦਾਨ ਹੋ।
ਮਾਨਤਾਨ ਹੋ ਜੂਗਾ। ਤੇ ਬਾਕੀ ਤੁਸੀਂ ਪੂਰਾ ਜਾਂਚ ਪਰਖ ਕੇ ਮਿੱਤਰੋ ਖਰੀਦ ਸਕਦੇ ਹੋ। ਤਾਜੀ ਝੋਟੀ ਆ, ਠੀਕ ਆ। ਰੇਟ ਵੀ ਆਪਾਂ ਜੇ ਕਹਦੀਏ ਮੰਡੀ ਦੇ ਵਿੱਚੋਂ ਜਿੰਨੇ ਕੁ ਪਸ਼ੂਆਂ ਦੀ ਵੀਡੀਓ ਬਣਾਈ ਉਹਦੇ ਵਿੱਚੋਂ ਕਾਲੇ ਦਾ ਜਾਇਜ਼ ਆ। ਤੇ ਕਾਲੇ ਬੂਰੀ ਵੀ ਆਪਣੀ ਆ?
ਹਾਂਜੀ, ਬੂਰੀ ਆਪ।
ਬੂਰੀ ਤੋਰ ਇੱਕ ਵਾਰੀ। ਬੂਰੀ ਜਿਹੜੇ ਭਰਾ ਸ਼ੌਕੀਨ ਨੇ ਬੂਰੀਆਂ ਦੇ, ਉਹ ਮਾੜੀ ਗੌਰ ਕਰ ਲਓ। ਤੇ ਇਹ ਤੋਰ ਕੇ ਦਿਖਾਉਣੇ ਆਪਾਂ। ਇਹ ਵੀ ਤਾਜੀ ਸੂਈ ਹੈ ਨਾ?
ਇਹ ਤਾਜੀ ਸੂਈ ਹੈ, ਚੌਥਾ ਦਿਨ ਆ ਜੀ ਇਹਨੂੰ ਅੱਜ।
ਇਹਨੂੰ ਵੀ ਚੌਥਾ ਦਿਨ ਆ, ਤਾਜੀ ਸੂਈ ਹੈ। ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ। ਥੋੜਾ ਠੰਡ ਜ਼ਿਆਦੇ ਕਰਕੇ ਵੀ ਬਾਈ ਨੇ ਝੋਲੇ ਜੇ ਪਾ ਰੱਖੇ ਆ। ਤੇ ਇਹਦਾ ਵੀ ਜਿਹੜਾ ਲ- ਲੇਵਾ ਵਧੀਆ ਟਾਈਟ ਜੇ ਲੇਵਾ ਦੀ ਹੈ ਨਾ। ਤੇ ਥਣ ਥੋੜੇ ਜਿਹੇ ਕੋਲੇ ਜ਼ਰੂਰ ਨੇ, ਲੰਬੇ ਜ਼ਰੂਰ ਨੇ, ਤੇ ਬਾਕੀ ਸਾਫ ਸੁਥਰੀ ਆ।
ਬਿਲ
ਤੇ ਕਿੰਨਾ ਕੁ ਦੁੱਧ ਵਾ, ਕੀ ਵਾ- ਗੱਲਬਾਤ ਆ, ਉਹ ਸਾਰੀ ਬਾਈ ਕਾਲੇ ਨਾਲ ਕਰਦੇ ਆ। ਕਾਲੇ ਮੰਨ ਲਾ ਬਾਈ ਚਾਰ ਦਿਨ ਹੋ ਗਏ ਨੇ ਸੂਈ ਨੂੰ ਹੈ?
ਚੌਥਾ ਦਿਨ ਹੈ ਜੀ ਅੱਜ ਸੂਈ ਨੂੰ।
ਠੀਕ ਆ। ਤੇ ਮਗਰ ਕੱਟਾ ਕੱਟੀ?
ਮਗਰ ਕੱਟਾ ਜੀ।
ਮਗਰ ਕੱਟਾ।
ਹਾਂਜੀ।
ਤੇ ਕਿੰਨੇ ਸੂਏ ਆ?
ਤੀਜੇ ਸੂਏ ਸੂਈ ਹੈ ਵੀਰੇ।
ਤੀਜੇ ਸੂਏ ਸੂਈ ਹੋਈ ਆ।
ਹਾਂਜੀ।
ਚਾਰ ਦਿਨਾਂ ਦੀ ਸੂਈ ਆ। ਦੁੱਧ ਕਾਲੇ ਇਸ ਟਾਈਮ?
ਦੁੱਧ ਇਸ ਟਾਈਮ ਗਿਆਰਾਂ ਲੀਟਰ ਹੈ ਵੀਰੇ। ਪਿੰਡ ਚੋਂ ਝੋਟੀ ਲੈਤੀ ਆ, ਆਪਣਾ ਸੇਲ ਦਾ ਕੰਮ ਆ।
ਠੀਕ ਆ, ਠੀਕ ਆ।
ਪੰਦਰਾਂ ਲੀਟਰ ਦੁੱਧ ਚੋਂਦੇ ਰਹੇ ਆ ਬੰਦੇ।
ਕਾਲਾ ਕਰਦਾ ਵਪਾਰ ਬਾਈ ਸਾਫ ਸੁਥਰਾ, ਪਿੰਡ ਦੇ ਵਿੱਚੋਂ ਲਈ ਆ। ਪੰਦਰਾਂ ਲੀਟਰ ਚੋਂਦੇ ਰਹੇ?
ਪੰਦਰਾਂ ਲੀਟਰ ਦੁੱਧ ਚੋ, ਹਾਂ,
ਪੰਦਰਾਂ ਲੀਟਰ ਬਾਈ ਕਹਿੰਦਾ ਚੋਂਦੇ ਰਹੇ ਆ, ਹੁਣ ਇਸ ਟਾਈਮ ਗਿਆਰਾਂ ਲੀਟਰ ਤਿਆਰ ਆ।
ਗਿਆਰਾਂ ਲੀਟਰ ਬਿਲਕੁਲ ਤਿਆਰ ਆ ਜੀ।
ਜੇ ਕਈ ਵਾਰ ਭਰਾ ਦਾ ਕਿਸੇ ਦਾ ਮਨ ਨਹੀਂ ਖੜਦਾ, ਗਿਆਰਾਂ ਡੱਬੇ ਉਹ ਭਰ ਕੇ ਲੈ ਜੇ ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਹੈਗਾ ਜੀ ਥੋੜਾ ਥਾਂ ਨੇੜੇ।
ਤੇ ਥੋੜਾ ਬਾਈ ਥਣ ਤਾਂ ਨੇੜੇ ਜ਼ਰੂਰ ਆ ਹਨਾ? ਥਣ ਨੇੜੇ ਜ਼ਰੂਰ ਆ।
ਹਾਂ, ਸੀਲ ਆ, ਠੰਡੀ ਆ ਬਿਲਕੁਲ ਜੀ।
ਦੁੱਧ ਵਾਲੀ ਝੋਟੀ ਆ, ਕਈ ਸੀਲ ਆ, ਠੰਡੀ ਆ। ਚਵਾਈ ਚੁਈ ਦੀ ਕਾਲੇ ਕਿਵੇਂ?
ਚਵਾਈ ਦੀ ਬਿਲਕੁਲ ਸਾਫ ਆ ਜੀ।
ਚਵਾਈ ਦੀ ਬਿਲਕੁਲ ਸਾਫ ਆ। ਤੇ ਪੂਰੀ ਤਸੱਲੀ ਕਰਕੇ ਜਿਹੜੀ ਮਿੱਤਰੋ ਤੁਸੀਂ ਇਹ ਝੋਟੀ ਖਰੀਦ ਸਕਦੇ ਹੋ। ਤੇ ਕਾਲੇ ਇਹਦਾ ਰੇਟ ਕੀ ਕਰਤਾ ਬਾਈ?
ਇਹਦੇ ਵੀ ਇੱਕ ਵੀਹ ਹੈ ਜੀ।
ਰੇਟ ਇਹਦਾ ਵੀ ਇੱਕ ਵੀ ਆ, ਉਹਦਾ ਵੀ ਇੱਕ ਵੀ ਆ, ਮਾਨਤਾਨ ਦੋਨਾਂ ਦਾ ਹੋ ਜੂ ਹਨਾ।
ਹਾਂਜੀ, ਦੋਨਾਂ ਦੇ ਇੱਕੋ ਰੇਟ।
ਜੇ ਕਈ ਵਾਰ ਵਾਲਾ ਕਹਿੰਦਾ ਯਾਰ ਦੋਨੇ ਖਰੀਦ ਲਈਏ, ਵਧੀਆ ਮਾਨਤਾਨ ਕਰਦੇ ਬਾਈ ਕਹਿੰਦਾ ਵਧੀਆ ਮਾਨਤਾਨ ਕਰ ਦੂੰ ਜੇ ਦੋਨੇ
ਬਿਲਕੁਲ ਜੀ, ਕੋਈ ਗੱਲ ਨਹੀਂ, ਮਾਨਤਾਨ ਕਰ ਬਿਲ- ਬਿਲਕੁਲ ਜੀ। ਇੱਕ ਵੀਹ ਹੈ ਜੀ ਇਹਦਾ ਮੁੱਲ, ਇੱਕ ਵੀਹ ਹੈ ਜੀ ਇਹਦਾ ਮੁੱਲ।
ਦੋਨੇ ਖਰੀਦਦਾ। ਤੇ ਬਾਕੀ ਤੁਸੀਂ ਕਾਲੇ ਨੂੰ ਇੱਥੇ ਆ ਕੇ ਮਿਲ ਸਕਦੇ ਹੋ ਮਿੱਤਰੋ। ਨੰਬਰ ਇਹਨਾਂ ਨੇ ਬੰਦ ਕਰੇ ਹੋਏ ਆ, ਮੰਡੀ ਤੇ ਪਾਉਣੇ ਨਹੀਂ। ਤੇ ਬਾਕੀ ਇੱਥੇ ਜਿਹੜਾ ਪਸ਼ੂ ਤੁਹਾਨੂੰ ਵਧੀਆ ਖਰੀਦ ਸਕਦੇ ਹੋ ਤੁਸੀਂ ਦੇਖ ਕੇ, ਵਧੀਆ ਜਾਂਚ ਪਰਖ ਕੇ। ਬੂਰੀ ਆ, ਕਈ ਵਾਰ ਭਰਾ ਕੋਈ ਬੂਰੀ ਦੇ ਸ਼ੌਕੀਨ ਹੁੰਦੇ ਆ, ਤਾਂ ਮਾਨਸਾ ਮੰਡੀ ਤੇ ਜ਼ਰੂਰ ਪਹੁੰਚ ਜਾਓ ਜਿਹੜੀ ਸ਼ੁੱਕਰਵਾਰ ਨੂੰ ਲੱਗਦੀ ਆ। ਲੈ ਬਾਈ ਆਪਾਂ ਕਾਲੇ ਕੋਲੇ ਖੜੇ ਆ ਤੇ ਚੰਗੀਆਂ ਝੋਟੀਆਂ ਲੈ ਕੇ ਆਉਂਦਾ ਮੰਡੀ ਤੇ, ਤੁਹਾਨੂੰ ਪਤਾ ਹੀ ਆ, ਜਾਣਦੇ ਵੀ ਹੋ। ਤੇ ਕਾਲੇ ਅਹ ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਤੇ ਇੱਕ ਵਾਰ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਜੀ। ਦੱਸ- ਸਾਰਿਆਂ ਨੂੰ ਸਤਿ ਸ੍ਰੀ ਅਕਾਲ ਭਾਈ, ਸਾਰਿਆਂ ਨੂੰ ਦੇਖਣ ਵਾਲਿਆਂ ਨੂੰ।
ਠੀਕ ਆ। ਤੇ ਕਾਲੇ ਜੇ, ਅਹ ਮੰਨ ਲਾ ਇੱਕ ਨੰਬਰ ਵਾਲੀ ਝੋਟੀ ਸ਼ੁਰੂ ਕਰਦੇ ਆਪਾਂ, ਇਹਨੂੰ ਤੋਰ ਪਹਿਲਾਂ ਤਾਂ।
ਤੋਰ ਦਿੰਦੇ।
ਲੈ ਮਿੱਤਰੋ ਤੋਰ ਕੇ ਦਿਖਾਉਣੇ ਆ। ਥਣ ਲੇਵੇ ਦੇ ਸਾਫ ਆ ਬਿਲਕੁਲ। ਚੰਗਾ ਬਾਈ ਪਸ਼ੂ ਖਰੀਦਦੇ ਨੇ ਤੇ ਚੰਗੇ ਦੁੱਧ ਵਾਲੀਆਂ ਝੋਟੀਆਂ ਹੁੰਦੀਆਂ ਨੇ। ਤੇ ਬਾਕੀ ਪੂਰੀ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ। ਤੁਰਦੀ ਇੱਕ ਵਾਰੀ ਚੈੱਕ ਕਰ ਲਓ ਤੇ ਸਾਫ ਸੁਥਰੀ ਹੈ ਜਮਾ, ਕੱਲਾ ਕੱਲਾ ਥਣ ਤੇ ਚੰਗੇ ਦੁੱਧ ਦੀ ਮੰਨ ਲਾ ਮਾਲਕਣਾਂਗੀ ਝੋਟੀ। ਤੇ ਬਾਕੀ ਕਾਲੇ ਤੋਂ ਜਾਣਕਾਰੀ ਲੈ ਕੇ ਦੇਵਾਂਗੇ ਤੇ ਕਿੰਨਾ ਦੁੱਧ ਆ, ਕਦੋਂ ਦੀ ਸੂਈ ਆ, ਬੰਨ ਦੇਣ ਦੇ ਬਾਈ ਨੂੰ।
ਝੋਟੀ ਚੰਗੀ ਆ ਮਿੱਤਰੋ, ਤੇ ਬਾਕੀ ਆਪਾਂ ਗੱਲਬਾਤ ਜਿਹੜੀ ਬਾਈ ਨਾਲ ਕਰਦੇ ਆ। ਤੇ ਕਾਲੇ ਬਈ ਮੰਨ ਲਾ ਕਿੰਨੇ ਸੂਏ ਝੋਟੀ ਇਹ?
ਇਹਦਾ ਤੀਜਾ ਸੂਆ ਜੀ।
ਤੀਜਾ ਸੂਆ। ਕਿੰਨੇ ਦਿਨ ਹੋ ਗਏ ਅੱਜ?
ਅੱਜ ਇਹਨੂੰ ਗਿਆਰ੍ਹਵਾਂ ਦਿਨ ਹੋ ਗਿਆ।
ਗਿਆਰ੍ਹਵਾਂ ਦਿਨਾਂ ਦੀ, ਗਿਆਰਾਂ ਦਿਨਾਂ ਦੀ ਸੂਈ। ਦੁੱਧ ਬਾਈ ਇਸ ਟਾਈਮ?
ਦੁੱਧ ਬਾਈ ਬਾਰਾਂ ਕਿਲੋ ਹੁਣ ਤਿਆਰ ਹੈ।
ਬਾਰਾਂ ਕਿਲੋ ਬਾਈ ਕਹਿੰਦਾ ਦੁੱਧ ਤਿਆਰ ਆ, ਗਿਆਰਾਂ ਦਿਨਾਂ ਦੀ ਸੂਈ ਆ ਮਿੱਤਰੋ। ਤੇ ਰੇਟ ਕੀ ਕਰਤਾ ਕਾਲਿਆ?
ਰੇਟ ਮੁੱਲ ਤਾਂ ਜਿੰਨਾ ਮਰਜ਼ੀ ਕਰਾਈ ਜਾਵੇ, ਦੇਣ ਲੈਣ ਮੁੱਲ ਕਰਦੇ ਇੱਕ ਤੀਹ, ਇੱਕ ਪੰਦਰਾਂ ਦੀ ਦੇਵਾਂ।
ਦੇਣ ਲੈਣ ਦਾ ਇੱਕ ਪੰਦਰਾਂ ਦੇ ਦਿਆਂਗੇ ਮੰਨ ਲਾ, ਹਨਾ?
ਹਾਂ ਹਾਂ ਨਾ।
ਠੀਕ ਆ, ਤਸੱਲੀ ਅਗਲੇ ਨੇ ਕਰਨੀ ਹਨਾ।
ਹਾਂ, ਤਸੱਲੀ ਅਗਲੇ ਨੇ ਦੋ ਡੰਗ ਚੋਕੇ।
ਠੀਕ ਆ। ਤੇ ਦੋ ਨੰਬਰ ਦਾ ਆ ਬਾਈ, ਦੋ ਨੰਬਰ ਵਾਲੀ ਆਪਾਂ ਤੋਰ ਕੇ ਦਿਖਾਉਣੇ ਆ ਤੁਹਾਨੂੰ ਮੱਝ। ਮੰਨ ਲਾ ਕਿੰਨੇ ਸੂਏ ਬਾਈ ਇਹ?
ਇਹਦਾ ਵੀ ਤੀਜਾ ਹੀ ਹੈ ਜੀ।
ਤੀਜਾ ਸੂਆ।
ਹੂੰ।
ਤੇ ਕਿੰਨੇ ਕੁ ਟਾਈਮ ਦੀ ਸੂਈ ਆ?
ਇਹਨੂੰ ਤਾਂ ਥੋੜੇ ਦਿਨ ਹੀ ਹੋਏ ਨੇ।
ਥੋੜੇ ਦਿਨ ਹੋਈ ਆ।
ਹੂੰ।
ਲੈ ਤੋਰ ਕੇ ਦਿਖਾ ਦੇ ਮਾੜਾ ਜਿਹਾ। ਤੇ ਤੁਰਦੀ ਤੁਸੀਂ ਚੈੱਕ ਕਰ ਲਓ ਮਿੱਤਰੋ, ਵੱਡੀ ਮੱਝ ਆ ਗਈ। ਕਿੰਨੇ ਸੂਏ ਬਾਈ?
ਤੀਜਾ ਸੂਆ।
ਤੀਜਾ ਸੂਆ ਗਾ। ਥੋੜਾ ਜਿਹਾ ਲਿੱਸੀ ਜ਼ਰੂਰ ਹਨਾ, ਲਿੱਸੇ ਬਣ ਚ ਆ ਜਾਂਦੀ ਆ। ਤੇ ਬਾਕੀ ਤੁਰਦੀ ਤੁਸੀਂ ਚੈੱਕ ਕਰ ਲਓ, ਥਣ ਲੇਵਾ ਸਾਫ ਆ। ਮੋੜ ਲਾ ਬਾਈ। ਬੱਚਾ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ, ਸਾਹਮਣੇ ਜਿਹੜਾ ਇਹਦਾ ਬੱਚਾ ਖੜਾਗਾ। ਤੇ ਥੋੜੇ ਦਿਨਾਂ ਦੀ ਸੂਈ ਆ।
ਅੱਠਵਾਂ ਦਿਨ ਹੋ ਗਿਆ ਜੀ, ਅੱਠਵਾਂ।
ਅੱਠਵਾਂ ਦਿਨ?
ਹਾਂਜੀ।
ਅੱਠ ਦਿਨਾਂ ਦੀ ਸੂਈ ਆ। ਦੁੱਧ ਕਾਲੇ ਇਹਦੇ ਥੱਲੇ ਬਾਈ? ਦੁੱਧ ਬਾਈ ਕਿੰਨਾ?
ਗਿਆਰਾਂ ਕਿਲੋ ਜੀ।
ਗਿਆਰਾਂ ਕਿਲੋ ਦੁੱਧ ਜਿਹੜਾ ਇਸ ਟਾਈਮ ਤਿਆਰ ਆ ਬਾਈ ਕਹਿੰਦਾ। ਤੇ ਇਹਦਾ ਕਾਲੇ ਰੇਟ ਕੀ ਕਰਤਾ ਆਪਾਂ?
ਇਹਦਾ ਇੱਕ ਪੰਜ ਕਰੀਏ ਜੀ।
ਇੱਕ ਪੰਜ, ਮਾਨਤਾਨ ਹੋ ਜੂ?
ਹਾਂਜੀ, ਹੋ ਜੀ।
ਰੇਟ ਇੱਕ ਪੰਜ ਆ, ਮਾਨਤਾਨ ਹੋ ਜੂਗਾ। ਤੇ ਅੱਠ ਦਿਨਾਂ ਸੂਈ ਆ, ਗਿਆਰਾਂ ਕਿਲੋ ਦੁੱਧ ਜਿਹੜਾ ਤਿਆਰ ਆ। ਤੇ ਬਾਕੀ ਇੱਕ ਹੋਰ ਆ ਤੀਜੇ ਨੰਬਰ ਤੇ, ਉਹਨੂੰ ਬਾਈ ਮੜਾ ਤੋਰ ਦੇ।
ਤੋਰ।
ਤੇ ਇਹ ਹੈਗੀ ਤੋਕੜ ਬਾਈ?
ਹਾਂ ਨਾ, ਇਹਨੂੰ ਡੂਢ ਕੁ ਮਹੀਨੇ ਦੀ, ਦੋ
ਡੇਢ ਮਹੀਨੇ ਸੂਈ ਆ, ਬੱਚਾ ਵੱਡਾ ਲੱਗਦਾ ਹਨਾ।
ਹਾਂਜੀ ਹਾਂਜੀ।
ਡੇਢ ਮਹੀਨੇ ਸੂਈ ਆ। ਤੇ ਬਾਕੀ ਜਿਹੜਾ ਆਰਡਰ ਆ ਬਹੁਤ ਸੋਹਣਾ ਤਿਆਰ ਕਰਿਆ ਹੋਇਆ। ਤੇ ਬੰਨ ਦੇ ਬਾਈ। ਤੇ ਚੰਗਾ ਮੰਨ ਕੇ ਚਲੋ ਚੰਗੇ ਦੁੱਧ ਵਾਲਾ ਆਰਡਰ ਹੈਗਾ। ਤੇ ਬਾਕੀ ਥਣਾ ਦੀ ਸਪੇਸਿੰਗ ਜਿਹੜੀ ਬਹੁਤ ਸੋਹਣੀ ਆ। ਤੇ ਮਾਂਗਰ ਕੱਟਾ ਹੈਗਾ। ਤੇ ਬਾਕੀ ਬਾਈ ਨੂੰ ਪੁੱਛਦੇ ਆ ਕੀ ਗੱਲਬਾਤ। ਇਹ ਥੱਲੇ ਬਾਈ ਕਾਲੇ ਦੁੱਧ ਕਿੰਨਾ ਗਾ?
ਇਹਦੇ ਥੱਲੇ ਵੀ ਬਾਰਾਂ ਕਿਲੋ ਜੀ।
ਬਾਰਾਂ ਕਿਲੋ।
ਹਾਂਜੀ।
ਬਾਰਾਂ ਕਿਲੋ ਦੁੱਧ ਆ ਮਿੱਤਰੋ। ਤੇ ਸੂਈ ਬਾਈ ਕਿੰਨੇ ਟਾਈਮ ਦੀ ਆ?
ਸੂਈ ਨੂੰ ਡੂਢ ਮਹੀਨਾ ਲਾ ਲਾ।
ਡੇਢ ਕੁ ਮਹੀਨਾ। ਤੁਸੀਂ ਤਾਂ ਗਾਹਾਂ ਤੋਂ ਲਿਆਉਣਾ ਮੰਨ ਲਾ, ਡੇਢ ਕੁ ਮਹੀਨੇ ਦੀ ਮਤਲਬ ਮਾਲਕਾਂ ਦੇ ਕਹਿਣ ਮੁਤਾਬਕ ਤੇ ਬਾਕੀ ਕਈ ਵਾਰ ਮਾੜਾ ਮੋਟਾ ਵੱਧ ਘੱਟ ਹੋ ਜਾਂਦਾ ਹਨਾ।
ਹਾਂ, ਮਾਲਕਾਂ ਨੇ ਕਿਹਾ ਜਿਹੜਾ। ਹਾਂਜੀ ਹਾਂਜੀ।
ਤੇ ਬਾਈ ਰੇਟ ਕੀ ਕਰਤਾ ਉਹਦਾ?
ਰੇਟ ਪਚਾਨਵੇਂ ਕਰਦੇ ਜੀ।
ਪਚਾਨਵੇਂ ਹਜ਼ਾਰ ਰੇਟ ਆ, ਮਾਨਤਾਨ?
ਹਾਂ, ਹੋ ਜੂ ਫੁੱਲ।
ਮਾਨਤਾਨ ਹੋ ਜਾਊਗਾ। ਪਚਾਨਵੇਂ ਹਜ਼ਾਰ ਰੇਟ ਆ। ਬਾਕੀ ਬਾਈ ਕੋਲੇ ਤਿੰਨ ਨਾਗ ਨੇ, ਤਿੰਨ ਨਾਗ ਵਧੀਆ ਨੇ, ਚੰਗੇ ਦੁੱਧ ਵਾਲੇ ਨੇ ਤੇ ਵਧੀਆ ਕੁਆਲਿਟੀ ਵਾਲੇ ਜਿਹੜੇ ਪਸ਼ੂ ਰੱਖਦਾ। ਤੇ ਬਾਕੀ ਤੁਸੀਂ ਕਾਲੇ ਨਾਲ ਬਾਈ ਨਾਲ ਆ ਕੇ ਸੰਪਰਕ ਵੀ ਕਰ ਸਕਦੇ ਹੋ, ਮਿਲ ਸਕਦੇ ਹੋ। ਤੇ ਹਰੇਕ ਮੰਡੀ ਤੇ ਹੁੰਦੇ ਆ ਤੇ ਵਧੀਆ ਮੰਨ ਕੇ ਚੱਲੋ ਵੀ ਕੁਆਲਿਟੀ ਵਾਲੀਆਂ ਮੱਝਾਂ ਲੈ ਕੇ ਆਉਂਦੇ। ਵਪਾਰ ਦਾ ਕੰਮ ਆ, ਸਾਫ ਸੁਥਰਾ ਕੰਮ ਆ। ਜੇਕਰ ਕਈ ਵਾਰ ਕਿਸੇ ਭਰਾ ਨੇ ਕੋਈ ਪਸ਼ੂ ਲੈਣਾ ਹੁੰਦਾ ਤਾਂ ਬਾਈ ਨੂੰ ਆ ਕੇ ਮੰਡੀ ਤੇ ਤੁਸੀਂ ਮਿਲ ਸਕਦੇ ਹੋ। ਅਸਾਂ ਪਹੁੰਚੇ ਹੋਏ ਆ ਮਿੱਤਰੋ ਮੰਡੀ ਤੇ, ਤੇ ਦੇਖਦੇ ਆ ਕੀ ਗੱਲਬਾਤ ਆ। ਆ ਮਨਜੀਤ ਖੜਾ। ਕਿਉਂ ਮਨਜੀਤ, ਕੀ ਹਾਲ ਨੇ ਬਾਈ?
ਬਹੁਤ ਵਧੀਆ ਬਾਈ ਜੀ, ਬਹੁਤ ਠੀਕ ਠਾਕ, ਵਧੀਆ ਭਰਾ।
ਹੋਰ ਠੀਕ ਹੋ? ਤੇ ਮਨਜੀਤ ਮਿਲ ਗਿਆ ਆਪਣਾ ਭਰਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਮਨਜੀਤ?
ਬਹੁਤ ਵਧੀਆ।
ਦਰਸ਼ਕਾਂ ਨੂੰ ਇੱਕ ਵਾਰੀ ਤਾਂ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਬਾਈ।
ਹਾਂ ਜੀ ਬਾਈ ਜੀ, ਮੈਂ ਮਨਜੀਤ ਸਿੰਘ ਦਸੌਂਦੀਆ, ਜ਼ਿਲ੍ਹਾ ਮਾਨਸਾ, ਪੰਜਾਬ। ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ, ਜਿਨ੍ਹਾਂ ਪੀਬੀ ਕੁਲਵਿੰਦਰ ਇਕੱਤੀ ਰਾਠੀ ਬਠਿੰਡਾ ਦੇਖਣ ਵਾਲਿਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ।
ਠੀਕ ਆ, ਬਠਿੰਡੇ ਵਾਲਾ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਠੀਕ ਆ। ਤੇ ਮਨਜੀਤ, ਮੰਨ ਲਾ ਮੰਡੀ ਇਹ ਮਾਨਸਾ ਲੱਗਦੀ ਆ ਸ਼ੁੱਕਰਵਾਰ ਨੂੰ, ਹਨਾ?
ਹਾਂਜੀ, ਮਾਨਸਾ। ਹਾਂਜੀ ਹਾਂਜੀ।
ਠੀਕ ਆ। ਤੇ ਆਏ ਸ਼ੁੱਕਰਵਾਰ ਲੱਗਦੀ ਆ?
ਹਰ ਸ਼ੁੱਕਰਵਾਰ ਨੂੰ ਲੱਗਦੀ ਹੈ ਜੀ।
ਠੀਕ ਆ।
ਹਾਂਜੀ।
ਜੇ ਕਿਸੇ ਕਈ ਵਾਰ ਕਿਸੇ ਭਰਾ ਨੇ ਪਸ਼ੂ ਲੈਣਾ ਹੁੰਦਾ, ਦਿੱਕਤ ਆ ਜਾਂਦੀ ਆ, ਦਵਾ ਦਿੰਦੇ ਆਪਾਂ?
ਹਾਂ ਹਾਂ, ਦਵਾਉਣੇ ਆਪਾਂ ਹਰ ਮੰਡੀ ਅਟੈਂਡ ਕਰਦੇ ਹਾਂ, ਕਦੋਂ ਵੀ ਕਿਸੇ ਮੰਡੀ ਤੇ ਆ ਕੇ ਆਪਣਾ ਨੰਬਰ।
ਠੀਕ ਆ, ਜਿਹੜੀ ਤੇ ਮਰਜ਼ੀ ਆਏ, ਰਾਮਪੁਰਾ ਚਾਹੇ ਮੌੜਾ।
ਹਾਂਜੀ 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 ਹਾਂਜੀ।
ਠੀਕ ਆ। ਇੱਕ ਵਾਰੀ ਨੰਬਰ ਬੋਲ ਮਨਜੀਤ।
ਮੇਰਾ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਬਵੰਜਾ ਅਠਾਨਵੇਂ ਇੱਕ ਸੌ ਬਵੰਜਾ ਚੌਂਤੀ ਤਿੰਨ ਸੌ ਉਨੱਤੀ,
ਠੀਕ ਆ, ਠੀਕ ਆ। ਇਹ ਮਨਜੀਤ ਦਾ ਨੰਬਰ ਆ ਬਾਈ। ਜੇ ਕਿਸੇ ਭਰਾ ਨੇ
ਅਠਾਨਵੇਂ ਇੱਕ ਸੌ ਬਵੰਜਾ ਚੌਂਤੀ ਤਿੰਨ ਸੌ ਉਨੱਤੀ।
ਪਸ਼ੂ ਲੈਣਾ, ਕੋਈ ਚੰਗਾ ਕੁਆਲਿਟੀ ਵਾਲੀ ਝੋਟੀ ਲੈਣੀ ਆ, ਦੇਖ ਕੇ ਪੂਰੀ ਤਸੱਲੀ ਦੇ, ਤਾਂ ਮਨਜੀਤ ਨਾਲ ਮਿੱਤਰੋ ਸੰਪਰਕ ਕਰ ਲਿਓ।
ਹਰ ਮੰਡੀ ਤੇ ਹੁੰਦੇ ਆ ਬਈ ਆਪਾਂ, ਮੱਝ ਗਾਂ ਜਿਹਨੇ ਵੀ ਲੈਣੀ ਆ, ਜਦੋਂ ਮਰਜ਼ੀ ਸੰਪਰਕ ਕਰ ਸਕਦਾ।
ਹਰ ਮੰਡੀ ਤੇ ਹੁੰਦਾ। ਠੀਕ ਆ। ਆ ਜਾਓ ਮਿੱਤਰੋ, ਮਿਲਦੇ ਆ ਮੰਡੀ 'ਚ।
ਧੰਨਵਾਦ।
ਤੇ
ਮਿੱਤਰੋ ਨਾ ਬਾਈ ਕੋਲੇ ਇੱਕ ਝੋਟੀ ਲਈ ਖੜਾ, ਬਹੁਤ ਸੋਹਣੀ ਆ ਤੇ ਤਾਜੀ ਸੂਈ ਹੋਈ ਆ।
ਤੀਜਾ ਸੂਆ।
ਤੇ ਪਹਿਲਾਂ ਤੋਰ ਕੇ ਦਿਖਾਉਣੇ ਆ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸੋ ਪਹਿਲਾਂ ਦਾ।
ਸਤਿ ਸ਼੍ਰੀ ਅਕਾਲ ਬਾਈ ਜੀ। ਪ੍ਰਿਤਪਾਲ ਸਿੰਘ,
के थारी भैंस भी नए दूध कोनी होंदी या बार बार फिर जा है या फिर बांझ है तो टेंशन लेने की कोई जरूरत कोनी।
ਠੀਕ ਆ,
तो अपने पशुआ ने रोजाना राइट मिन पचास ग्राम खुआओ, इन समस्याओं ते फिर छुटकारा पाओ और अपने पशु ते हर साल एक बच्चा पाओ। और और भी कि मैं पूछना हो थमने तो इस नंबर पे कांटेक्ट कर लियो सात आठ नौ जीरो जीरो बयालीस हजार।
ਠੀਕ ਆ। ਤੇ ਬਾਈ ਝੋਟੀ ਤੋਰ ਕੇ ਦਿਖਾ ਪਹਿਲਾਂ, ਫੇਰ ਗੱਲ ਕਰਾਂਗੇ।
ਪਿੰਡ ਘੁੰਮਣ ਕਲਾਂ ਜੀ।
ਠੀਕ ਆ। ਲੈ ਮਿੱਤਰੋ, ਝੋਟੀ ਤੋਰ ਕੇ ਦਿਖਾਉਣੇ ਆਪਾਂ, ਤਾਜੀ ਸੂਈ ਹੋਈ ਆ।
ਹਾਂ, ਖੜਦਾ ਇੱਕ ਮਿੰਟ।
ਠੀਕ ਆ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਤੇ ਆਰਡਰ ਦੀ ਜਿਹੜੀ ਬਣਾਵਟ ਆ ਬਹੁਤ ਸੋਹਣੀ ਆ ਤੇ ਮੰਨ ਲਓ ਚੰਗੇ ਦੁੱਧ ਵਾਲੀ ਝੋਟੀ ਆ ਜੇ ਆਪਾਂ ਗੱਲ ਕਰ ਲਈ, ਹਨਾ। ਬਾਕੀ ਸਾਰੀ ਗੱਲਬਾਤ ਬਾਈ ਨੂੰ ਪੁੱਛ ਕੇ ਆਪਾਂ ਕਰ ਦਿਆਂਗੇ। ਤੇ ਸਾਹਮਣੇ ਬੱਚਾ ਵੀ ਦਿਖਾ ਦਿੰਦਾ ਤੁਹਾਨੂੰ ਮੈਂ। ਦੁੱਧ ਵਾਲੀ ਮੰਨ ਲਓ ਵੀ ਝੋਟੀ ਹੈਗੀ, ਜੇ ਕਿਸੇ ਭਰਾ ਨੇ ਇਕੱਲੀ ਰੱਖਣੀ ਤਾਂ ਇੱਕ ਵਾਧੂ ਆ। ਠੀਕ ਆ। ਬਾਕੀ ਆਪਾਂ ਬਾਈ ਤੋਂ ਸਾਰੀ ਜਾਣਕਾਰੀ ਲੈਣੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਮੰਨ ਲਾ ਜਿਹੜੀ ਝੋਟੀ ਆ ਕਿਵੇਂ ਸੂਆ?
ਤੀਜਾ ਸੂਆ ਵੀਰੇ।
ਤੀਜਾ ਸੂਆ।
ਹਾਂਜੀ,
ਠੀਕ ਆ। ਤੇ ਕਿੰਨੇ ਕ ਟਾਈਮ ਦੀ ਸੂਈ ਹੋਈ ਆ ਬਾਈ?
ਇਹਨੂੰ ਅੱਠ ਦਿਨ ਹੋ ਗਏ ਵੀਰੇ।
ਅੱਠ ਦਿਨ।
ਹਾਂਜੀ, ਕੱਟੀ ਹੈ ਵੀਰੇ।
ਤੇ ਮਗਰ ਕੱਟਾ ਕੱਟੀ? ਮਗਰ ਕੱਟੀ ਆ, ਅੱਠ ਦਿਨਾਂ ਦੀ ਸੂਈ ਆ। ਦੁੱਧ ਬਾਈ
ਦੁੱਧ ਚੌਦਾਂ ਕਿਲੋ ਵੀਰੇ ਤਿਆਰ ਹੋਣਾ।
ਚੌਦਾਂ ਕਿਲੋ ਪੂਰਾ ਤਿਆਰ ਆ।
ਹਾਂ ਹਾਂਜੀ
ਚੌਦਾਂ ਕਿਲੋ ਪੂਰਾ ਤਿਆਰ ਆ। ਜੇ ਕਿਸੇ ਭਰਾ ਨੇ ਕੰਡਾ ਲਾਉਣਾ ਲਾ ਲੇ, ਹਨਾ, ਕੰਡਾ ਲਾਉਣਾ ਲਾ ਲੇ, ਚੌਦਾਂ ਕਿਲੋ ਤਿਆਰ ਆ।
ਹਾਂਜੀ, ਜਮਾ ਜੋ ਕੇ ਦੇ ਮੈਂ ਦੋ ਡੰਗ।
ਤੇ ਕਿੰਨਾ ਕੁ ਦੁੱਧ ਪਾਊ, ਹੋਰ ਪਾਊ ਕੁਛ?
ਦੁੱਧ ਸੋਲਾਂ ਸਤਾਰਾਂ ਦੀ ਉਮੀਦ ਹੈਗੀ ਹੈ ਬਾਈ।
ਸੋਲਾਂ ਸਤਾਰਾਂ ਦੀ ਉਮੀਦ ਲਾ ਕੇ ਬਾਈ ਕਹਿੰਦਾ ਚੱਲਦੇ ਆ। ਚੌਦਾਂ ਕਿਲੋ ਹੁਣ ਤਿਆਰ ਆ ਮੌਕੇ ਦਾ, ਹਨਾ।
ਹਾਂਜੀ,
ਤੇ ਬਾਈ ਰੇਟ ਦੀ ਗੱਲ ਆਂਦੀ ਆ, ਰੇਟ ਦੀ ਇੱਕ ਲੱਖ ਤੇ ਚਾਲੀ ਹਜ਼ਾਰ ਮਾਨਤਾਨ।
ਰੇਟ ਇੱਕ ਚਾਲੀ ਕਰਦੇ ਆ ਬਾਈ। ਚਾਲੀ ਹਜ਼ਾਰ। ਹਾਂ, ਮਾਨਦਾਨ ਕਰਦੇ ਆ ਮੌਕੇ ਤੇ ਵਧੀਆ।
ਠੀਕ ਆ, ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ। ਰੇਟ ਕਰਦੇ ਇੱਕ ਲੱਖ ਤੇ ਚਾਲੀ ਹਜ਼ਾਰ। ਤੇ ਝੋਟੀ ਚੰਗੀ ਆ ਮਿੱਤਰੋ ਦੁੱਧ ਵਾਲੀ, ਤੇ ਥੋੜਾ ਜਿਹਾ ਫੇਸ ਕੁਆਲਿਟੀ ਐਸ ਲੋਟਾ ਜਿਵੇਂ ਵੱਡੀਆਂ ਮੱਝਾਂ 'ਚ ਪੈ ਜਾਂਦੀ ਹੈ ਹਨਾ।
ਹਾਂ, ਸਿੰਘ ਥੋੜਾ ਖੁੱਲਾ ਹੈ।
ਸਿੰਘ ਵੱਡੇ ਨੇ ਹੈ। ਮੰਨ ਲਾ ਤੀਜਾ ਸੂਆ, ਤੀਜਾ ਸੂਆ ਝੋਟੀ ਹੈਗੀ ਤੇ ਮਗਰ ਕੱਟੀ ਹੈ, ਤਾਜੀ ਸੂਈ ਹੋਈ ਆ।
ਹਾਂਜੀ,
ਚੌਦਾਂ ਲੀਟਰ ਦੁੱਧ ਤਿਆਰ ਆ। ਬਾਕੀ ਤੁਸੀਂ ਜਾਂਚ ਪਰਖ ਕੇ ਪੂਰੀ ਫੇਰ ਤਸੱਲੀ ਨਾਲ ਜਿਹੜੀ ਖਰੀਦ ਸਕਦੇ ਹੋ।
ਠੀਕ ਹੈ ਜੀ।
ਮਾਨਸਾ ਮੰਡੀ ਤੇ ਖੜੇ ਆ, ਜਿਹੜੀ ਹਾਲਾਂਕਿ ਸ਼ੁੱਕਰਵਾਰ ਨੂੰ ਲੱਗਦੀ ਆ।